ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਜੋ ਆਪਾਂ ਤੁਹਾਨੂੰ ਹੋਰ ਸੋਹਣੇ ਸੋਹਣੇ ਸੂਟ ਦਿਖਾਉਂਦੇ ਹਾਂ ਜੋ ਆਪਾਂ ਤਿਆਰ ਕੀਤੇ ਨੇ। ਇਹ ਤਿੰਨ ਸੂਟ ਆਪਾਂ ਇੱਕੋ ਜਿਹੇ ਮੋਰਨੀ ਡਿਜ਼ਾਈਨ ਦੇ ਤਿਆਰ ਕੀਤੇ ਨੇ ਜੀ। ਇਹ ਤਿੰਨੇ ਬੱਚੀਆਂ ਦੇ ਸੂਟ ਸੀ ਤੇ ਨਾਲ ਬਾਹਾਂ ਦੀ ਵੀ ਡਿਜ਼ਾਈਨਿੰਗ ਆ। ਚਲੋ ਆਜੋ ਜੀ, ਦੇਖੋ ਫਿਰ। ਇਹ ਔਰਗੈਂਜ਼ੇ ਦੇ ਸੂਟ ਦੇ ਉੱਪਰ ਤਿਆਰ ਹੋਏ ਨੇਗੇ। ਉਹਨਾਂ ਨੇ ਕੱਪੜਾ ਆਪ ਹੀ ਦਿੱਤਾ ਸੀ, ਆਪਾਂ ਓਨਲੀ ਮਸ਼ੀਨ ਵਰਕ ਕੀਤਾ ਗਾ। ਇਹ ਦੇਖੋ ਜੀ, ਮੋਰਨੀਆਂ ਤੇ ਨਾਲ ਬਾਹਾਂ ਦੀ ਡਿਜ਼ਾਈਨਿੰਗ। ਇਹ ਆ ਜੀ ਪਹਿਲਾ ਸੂਟ ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਦੂਜਾ ਸੂਟ। ਤੁਸੀਂ ਕੰਮ ਦੀ ਆਪਣੀ ਸਫਾਈ ਦੇਖ ਸਕਦੇ ਹੋ। ਇਹ ਆ ਜੀ ਦੂਜਾ ਸੂਟ। ਸੇਮ ਡਿਜ਼ਾਈਨਿੰਗ ਆ ਤਿੰਨਾਂ ਤੇ, ਮੋਰਨੀਆਂ ਇੱਕੋ ਜਿਹੀਆਂ ਬਣੀਆਂ ਹੋਈਆਂ ਨੇ, ਇੱਕੋ ਜਿਹੀ ਬਾਹਾਂ ਦੀ ਕਢਾਈ ਆ। ਦੇਖੋ ਜੀ, ਕਿੰਨਾ ਸੋਹਣਾ ਵਰਕ ਹੋਇਆਗਾ, ਕਲਰ ਕੰਬੀਨੇਸ਼ਨ ਬਹੁਤ ਸੋਹਣੇ ਨੇਗੇ। ਇਹ ਦੂਜਾ ਸੂਟ ਆ ਗਿਆ। ਇਹ ਬਾਹਾਂ ਦੀ ਡਿਜ਼ਾਈਨਿੰਗ। ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਤੀਜਾ ਸੂਟ। ਇਹ ਸੂਟ ਤੁਸੀਂ ਚੰਗੀ ਤਰ੍ਹਾਂ ਫੇਰ ਦੇਖ ਲਓ ਜੀ। ਮੋਰਨੀਆਂ ਬੱਚਿਆਂ ਨੂੰ ਤਾਂ ਇੱਦਾਂ ਸ਼ੌਂਕ ਹੁੰਦੇ ਨੇ, ਬਾਕੀ ਵੱਡਿਆਂ ਦੇ ਵੀ ਸੋਹਣੇ ਲੱਗਦੇ ਨੇ। ਹਾਂ ਲਓ ਜੀ, ਤੀਜਾ ਸੂਟ ਆ ਗਿਆ। ਬਹੁਤ ਸੋਹਣੀਆਂ ਮੋਰਨੀਆਂ ਤਿਆਰ ਹੋਈਆਂ ਨੇ। ਬਾਹਾਂ ਦੀ ਡਿਜ਼ਾਈਨਿੰਗ। ਤਿੰਨੇ ਮੋਰਨੀ ਵਾਲੇ ਸੂਟ ਪੂਰੇ ਵਧੀਆ ਤਿਆਰ ਹੋਏ ਨੇਗੇ। ਤੇ ਹਾਂਜੀ, ਤੁਸੀਂ ਵੀ ਸੂਟ ਤਿਆਰ ਕਰਵਾਉਣੇ ਆ ਤਾਂ ਜ਼ਰੂਰ ਮੈਸੇਜ ਕਾਲ ਕਰ ਸਕਦੇ ਹੋ। ਆਪਾਂ ਜੋ ਵੀ ਨੰਬਰ ਮੈਂਸ਼ਨ ਕਰਦੇ ਹਾਂ, ਕੋਈ ਵੀ ਗੱਲਬਾਤ ਆ ਪੁੱਛਣਾ, ਤੁਸੀਂ ਕੁਝ ਵੀ ਪੁੱਛ ਸਕਦੇ ਹੋ ਜੀ। ਇਹ ਸੀ ਅੱਜ ਦੇ ਆਪਣੇ ਤਿੰਨ ਸੂਟ ਸੇਮ ਡਿਜ਼ਾਈਨਿੰਗ ਦੇ। ਹਾਂਜੀ, ਅੱਜ ਦੀ ਵੀਡੀਓ ਇੰਨੀ ਸੀ। ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਨਵੇਂ ਸੂਟ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਪੂਰੀ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ, ਇਹ ਤਿੰਨੇ ਸੂਟ ਸੀ ਅੱਜ ਦੇ ਮੋਰਨੀ ਡਿਜ਼ਾਈਨ।